ਇਹ ਬੰਬੇ ਤੋਂ ਕੇਸ ਆਇਆ ਸੀ ਜੀ, ਮੁੰਬਈ ਤੋਂ, ਹੈ ਨਾ? ਇੱਕ ਸਕੂਲ ਦਾ ਹੀ ਹੈਗਾ ਕੇਸ ਹੈ। ਤੇ ਜਿਹੜੀ ਟੀਚਰ ਸੀਗੇ, ਉਹ ਐਂਟਰੈਂਸ ਦੀ ਕੋਈ ਕੋਚਿੰਗ ਦੀ ਤਿਆਰੀ ਕਰਾ ਰਹੇ ਸੀ ਬੱਚਿਆਂ ਨੂੰ। ਇੱਕ ਪੈਟਰਨ ਜਿਹਾ ਸੀਗਾ ਇਹਨਾਂ ਦਾ ਕਿ ਸਬਜੈਕਟ ਐਕਸਪਰਟ ਤੇ ਸੀਗੇ ਸਾਇੰਸ ਦੇ, ਲੇਕਿਨ ਕਈ ਗੱਲਾਂ ਇਸ ਤਰ੍ਹਾਂ ਦੀ ਕਰਦੇ ਸੀਗੇ ਕਲਾਸ ਦੇ ਵਿੱਚ ਜੋ ਸਬਜੈਕਟ ਨਾਲ ਕਨੈਕਟਡ ਨਹੀਂ ਸੀਗੀ। ਤੇ ਕਈ ਲੋਕਾਂ ਦਾ ਪੈਟਰਨ ਹੁੰਦਾ ਨਾ, ਲੋਕੀ ਹਿੰਟ ਡ੍ਰੌਪ ਕਰਦੇ ਨੇ ਐਂਡ ਫਿਰ ਦੇਖਦੇ ਆ ਅਗਲਾ ਬੰਦਾ ਰਿਐਕਟ ਕਿਸ ਤਰ੍ਹਾਂ ਕਰ ਰਿਹਾ ਹੈ।
ਰਿਸਪੌਂਸ।
ਰਿਸਪੌਂਸ ਹੈ ਨਾ, ਵਾਟਰ ਟੈਸਟਿੰਗ ਵੀ ਕਹਿੰਦੇ ਆ ਆਪਾਂ ਇਹਨੂੰ, ਹੈ ਨਾ? ਇੱਕ ਫੂਕ ਫੂਕ ਕੇ ਕਦਮ ਭਰਨ ਵਾਲੀ ਗੱਲ ਹੋ ਗਈ ਕਿ ਮੈਂ ਕਿਹਾ, ਤੁਸੀਂ ਕਿਸ ਤਰ੍ਹਾਂ ਰਿਸਪੌਂਡ ਕਰੋਗੇ। ਤੇ ਇਹਨਾਂ ਦੀ ਖਾਸ ਤੌਰ ਤੇ ਜਿਹੜਾ ਪੈਟਰਨ ਸੀਗਾ ਨਾ ਕਿ ਕੁੜੀਆਂ ਦੇ ਨਾਲ ਖਾਸ ਤੌਰ ਇਹ ਡਬਲ ਮੀਨਿੰਗ ਗੱਲਾਂ ਜਾਂ ਆਊਟ ਆਫ ਕੰਟੈਕਸਟ, ਬਿਲਕੁਲ ਜੀ, ਹੈ ਨਾ?
ਜਿਹਦੇ ਦੂਹਰੇ ਮਤਲਬ ਨਿਕਲਦੇ। ਕਿਸੇ ਵੀ ਗੱਲ
ਜਿਹਦਾ ਕੋਈ ਸਬਜੈਕਟ ਨਾਲ ਮਤਲਬ ਹੀ ਨਹੀਂ ਹੈਗਾ ਤੇ ਤੁਸੀਂ
ਆਓ, ਤੁਸੀਂ ਮੈਥ ਪੜ੍ਹਾ ਰਹੇ ਹੋ, ਉੱਥੇ ਤੁਸੀਂ ਠਰਕ ਭੋਰੀ ਜਾਓ।
ਬਿਲਕੁਲ ਠੀਕ ਗੱਲ ਹੈ ਜੀ, ਹਾਂ।
ਤਾਂ ਕਲੀਅਰ ਕੱਟ ਹੈ ਵੀ ਤੁਹਾਡਾ ਨੀਅਤ ਮਾੜੀ ਹੈ, ਨੀਅਤ 'ਚ ਖੋਟ ਹੈ।
ਬਿਲਕੁਲ, ਗ੍ਰੈਵਿਟੀ ਸਿਖਾਉਂਦੇ ਸਿਖਾਉਂਦੇ ਤੁਸੀਂ ਪਹੁੰਚ ਗਏ ਸੈਕਸ਼ੂਅਲ ਐਕਟ 'ਚ, ਉਹ ਤੇ ਕੰਮ ਹੀ ਨਹੀਂ ਕਰਦਾ। ਤੁਹਾਨੂੰ ਅਚਰਜ ਹੋਏਗਾ, ਇਸ ਕੇਸ 'ਚ ਇਹਨਾਂ ਨੇ ਸਕੂਲ 'ਚ, ਮੈਂ ਨਾਂ ਨਹੀਂ ਲੈ ਸਕਦਾ ਬੰਦੇ ਦਾ ਜਿਹਦੇ ਲਈ ਉਹਨਾਂ ਨੇ ਕਿਹਾ, ਇੱਕ ਪਬਲਿਕ ਫਿਗਰ ਹੈਗੇ, ਬਟ ਇੱਕ ਸੈਲੀਬ੍ਰਿਟੀ ਦੇ ਬੇਟੇ ਹੈਗੇ, ਉਹਨਾਂ ਦੇ ਲਈ ਇਹਨਾਂ ਨੇ ਕਿਹਾ, ਕਾਫੀ ਹੈਵੀ ਹੈਗੇ, ਭਾਰੀ ਭਰਕਮ ਜਿਹਾ ਸਰੀਰ ਹੈਗਾ ਉਹਨਾਂ ਦਾ। ਕਹਿੰਦੇ ਬਈ ਇਹ ਬੰਦਾ ਆਪਣੀ ਵਹੁਟੀ ਦੇ ਨਾਲ ਸੈਕਸ ਕਿਸ ਤਰ੍ਹਾਂ ਕਰਦਾ ਹੋਏਗਾ?
ਬਾਈ ਗੌਡ, ਮਤਲਬ ਬੱਚਿਆਂ ਨੂੰ, ਸਟੂਡੈਂਟਸ ਨੂੰ ਪੜ੍ਹਾ ਰਿਹਾ ਟੀਚਰ ਇਹ ਕਹਿ ਰਿਹਾ।
ਬੱਚਿਆਂ ਨੂੰ। 10th 11th ਦੇ ਬੱਚੇ, ਮੈਕਸਿਮਮ ਕੁੜੀਆਂ, ਤੇ ਉਹਨਾਂ ਨੂੰ ਕਹਿੰਦਾ ਕਿ ਇਮੇਜਿਨ ਕਰੋ, ਜਿਹੜਾ ਇਹ ਬੰਦਾ ਹੈਗਾ ਜਿਹਦੀ ਮੈਂ ਗੱਲ ਕਰ ਰਿਹਾ, ਓਵਰਵੇਟ ਬੰਦਾ ਹੈ ਨਾ, 150 ਕਿਲੋ ਦਾ ਬੰਦਾ, ਹੁਣੇ ਇਹਦੀ ਨਵੀਂ ਨਵੀਂ ਸ਼ਾਦੀ ਹੋਈ, ਕਿਸ ਤਰ੍ਹਾਂ ਸੈਕਸ ਕਰਦਾ ਹੋਏਗਾ? ਇਸ ਤਰ੍ਹਾਂ ਇੱਥੋਂ ਸਟਾਰਟ ਹੋਈ ਸੀ ਗੱਲ, ਹੈ ਨਾ? ਔਕਵਰਡ, ਕਿੰਨਾ ਔਕਵਰਡ ਹੈਗਾ। ਟੀਚਰ ਕਹਿ ਰਿਹਾ ਹੈ ਸਟੂਡੈਂਟਸ ਨੂੰ, "Students, what do you expect ਕਿ ਉਹ ਰਿਸਪੌਂਡ ਕਰਨ, ਚੁੱਪ ਹੋ ਜਾਣ?" ਪਾਵਰ ਇਕੁਏਸ਼ਨ ਹੈ, ਦੇਖੋ ਜੀ, ਕੀ ਸਟੂਡੈਂਟ ਵੀ ਕੀ ਬੋਲੇਗਾ ਨਾ, ਚੁੱਪ ਕਰ ਗਏ। ਸੋ ਇਸ ਤਰ੍ਹਾਂ ਦੀ ਗੱਲਾਂ ਕਰਦੇ ਸੀ।